ਗੁਆਂਢੀ ਸਾਰੇ ਠਾਲਤੇ ਹੋਣੇ ਹੁਣ।
ਗੁਆਂਢੀ ਠਾਲਤੇ ਨੇ।
Majhail ਜੀ ਆਈ ਕਿੱਥੋਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਕਹਿੰਦੇ ਨਾ ਅੱਜ ਉਹ ਕੰਮ ਹੋ ਗਿਆ, ਜਬ ਜਾਗੇ ਤਬੇ ਸਵੇਰਾ। ਤੇ ਸਾਡੇ ਨਾਲ ਵੀ ਇਦਾਂ ਹੋਇਆ ਹੈ।
ਸਾਡੇ ਨਾਲ ਵੀ ਇੱਦਾਂ ਹੀ ਹੋਇਆ।
ਹੈਂ? ਟਾਈਮ ਕਿੰਨੇ ਵਜੇ ਦਾ ਹੋ ਗਿਆ?
ਅਸੀਂ ਵੀ 1 ਘੰਟਾ ਪਹਿਲੇ ਹਲੇ ਵਲੌਗ ਸ਼ੁਰੂ ਕੀਤਾ।
ਹਾਂ, ਸਹੀ।
ਹੁਣੇ ਸ਼ੁਰੂ ਕੀਤਾ ਵਲੌਗ।
ਹੁਣੇ ਸ਼ੁਰੂ ਕੀਤਾ।
ਸਾਰਾ ਦਿਨ ਦਾ ਕੁਝ ਨਹੀਂ ਕੀਤਾ।
ਆ ਪਹਿਲਾਂ ਤਾਂ ਬਾਈ ਮੈਂ ਚੈਨਲ ਦੱਸ ਦੇਵਾਂ ਤੁਹਾਨੂੰ, ਇਦਾਂ ਸਮਝ ਨਹੀਂ ਲੱਗਦੀ। ਜਿਨ੍ਹਾਂ ਬੰਦਿਆਂ ਨੂੰ ਖੇਤੀ ਦੇ ਸੰਦਾਂ ਦੀ ਰਿਪੇਅਰਿੰਗ ਬਾਰੇ ਜਾਣਕਾਰੀ ਲੈਣੀ ਹੈ ਇਹਨਾਂ ਦੇ ਚੈਨਲ ਤੇ। ਹਾਂ, ਕਿਸੇ ਵੀ ਤਰ੍ਹਾਂ ਦੀ।
ਜ਼ਰੂਰੀ ਨਹੀਂ ਖੇਤੀਬਾੜੀ, ਕਿਸੇ ਵੀ ਤਰ੍ਹਾਂ ਦੀ।
ਆਹ ਚੈਨਲ ਤੇ ਚੱਲ ਜਿਓ ਭਾਈ, ਜਾ ਕੇ ਕਰ ਲਿਓ ਚੈੱਕ ਆਊਟ, ਠੀਕ ਹੈ। ਮੁੰਡੇ ਬਹੁਤ ਨੌਲੇਜ ਵੰਡਦੇ ਆ, ਨਾਲੇ ਫ੍ਰੀ ਚ, ਜਿਹੜਾ ਕੋਈ ਵੰਡਦਾ ਨਹੀਂ। ਹਾਂ ਬਾਈ, ਇੱਕੇ ਚੀਜ਼ ਲੱਗਦੀ ਆ ਬਾਈ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਉਹ ਜ਼ਰੂਰ ਕਰ ਦਿਆ ਕਰੋ, ਠੀਕ ਹੈ।
ਇਹੀ ਸਾਡੀ ਹਾਂ, ਇਹੀ ਮੋਟੀਵੇਸ਼ਨ ਹੈ ਸਾਡੀ।
ਮੋਟੀਵੇਸ਼ਨ ਚਾਹੀਦੀ ਬਸ।
ਤੇ ਹੁਣ ਤੁਸੀਂ ਹਿਸਾਬ ਲਾਓ ਵੀ ਜਿਹੜਾ ਮੈਂ ਕੱਲ ਰਾਤ ਦਾ ਰੌਲਾ ਪਾਉਣ ਡਿਆ ਸੀ ਨਾ ਵੀ ਹੋ ਗਿਆ, ਬਣ ਗਿਆ, ਇਸ ਤੋਂ ਸਹੀ ਕੁਛ ਨਹੀਂ, ਐਦਾਂ ਓਦਾਂ, ਆਹ ਕਰੋ ਚੈੱਕ। ਕਿਉਂ ਲਿਆਤਾ ਨਜ਼ਾਰਾ ਫਿਟਿੰਗ ਵਾਲਾ, ਠੀਕ ਹੈ। ਤੇ ਬਸ ਤੁਸੀਂ ਇੱਥੇ ਹਿਸਾਬ ਲਾਓ ਵੀ ਐਨ ਓਕੇ ਕਰਤਾ ਕੰਮ, ਠੀਕ ਹੈ। ਦੇਖੋ ਫਿਰ।
ਆਹ ਦੇਖ ਲਾ, ਕਲੰਪ ਕਲੰਪ ਵੀ ਹੁਣ ਭਾਵੇਂ ਇੱਕ ਇੱਕ ਹੀ ਮਾਰ ਦੇ।
ਭਾਵੇਂ ਨਾ ਹੀ ਪਾ। ਹਾਂ।
ਨਾ ਤਾਂ ਨਹੀਂ। ਇੱਕ ਇੱਕ ਕਲੰਪ ਮਾਰ ਦੇ ਬਸ।
ਸਹੀ ਆ।
ਆਹ ਭਾਜੀ ਹੈ ਨਾ, ਤੁਸੀਂ ਇਹ ਕੱਢਣਾ ਆ, ਨਿਕਲਣਾ ਨਹੀਂ।
ਇਹ ਨਿਕਲਣਾ। ਇਹ ਵੱਢ ਕੇ ਕੱਢਣਾ ਪੈਣਾ।
ਨਹੀਂ, ਇਹਨੂੰ ਤਾਂ ਆਪਾਂ ਖੋਲ੍ਹਣਾ ਹੀ।
ਆਹ ਫੱਟਾ ਜਿਹਾ ਪਿਆ ਨਾ,
ਫੱਟੇ ਨਾਲ ਠੋਕਿਆ ਤੇ ਟਾਇਰ ਤੇ ਰੱਖ ਕੇ
ਠੋਕ ਠੋਕ ਕੇ ਆਹ ਇੰਨਾ ਚਾੜ੍ਹਿਆ ਏ।
ਸਹੀ ਆ, ਦੇਖ ਲਓ ਬਾਈ, ਫਿਟਿੰਗ ਪੂਰੀ ਐਨ ਇੱਕ ਨੰਬਰ ਕੀਤੀ ਆ, ਉਹਦਾ ਕੱਪੜਾ ਜਿਹਾ ਪਾ ਦੀਂ ਪਰੇ, ਹੈਂ। ਤੇ ਆਹੋ, ਤੇ ਬਈ ਦੇਖ ਲਓ ਤੁਸੀਂ, ਮੈਂ ਕਹਿੰਦਾ ਸਿਰਾ ਹੀ ਲਾਇਆ ਪਿਆ ਮੁੰਡਿਆਂ ਨੇ, ਨਜ਼ਾਰਾ ਲਿਆਤਾ। ਇਹ ਜਿਹੜੀ ਕੱਲ ਦੀ ਮਿਹਨਤ ਸੀ, ਅੱਜ ਦਿਖੀ ਆ। ਕੱਲ ਦੀ ਜਿਹੜੀ ਮਿਹਨਤ ਆ, ਹਾਂ, ਇਹ ਅੱਜ ਦਿਖੀ ਆ, ਠੀਕ ਹੈ।
ਪਤਾ ਨਹੀਂ ਲੱਗਾ ਕੀ ਕਰਦੇ ਆ।
ਕੱਲ ਤਾਂ ਮਤਲਬ ਇਹੀ ਸੀ ਵਲੌਗ 'ਚ ਵੀ ਯਾਰ ਪਤਾ ਨਹੀਂ ਕੀ ਬਣਾਈ ਜਾਂਦੇ ਆ ਤੇ ਪਤਾ ਨਹੀਂ ਲੱਗਣ ਡਿਆ ਹਲੇ ਕੁਛ, ਠੀਕ ਹੈ। ਹਾਲੇ ਤਾਂ ਬਣਾਉਂਦੇ ਆ। ਹੁਣ ਥੋੜਾ ਥੋੜਾ ਮਹਿਕ ਆਉਣ ਲੱਗ ਗਿਆ ਬਣਦੇ ਦਾ, ਹੁਣ ਬਣਦੇ ਦਾ ਮਹਿਕ ਆਉਣ ਲੱਗ ਗਿਆ, ਠੀਕ ਹੈ। ਤੇ ਬਾਈ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਛੋਟੇ ਛੋਟੇ ਕੰਮਾਂ ਨੂੰ। ਹਾਂ ਦੇਖੋ, ਸਿੱਧਾ ਵਿੰਗਾ ਜੋ ਮਰਜ਼ੀ ਪਾ ਕੇ ਸੈੱਟ ਕਰ ਲਓ, ਉਹ ਤਾਂ ਤੁਹਾਡੀ ਮਰਜ਼ੀ ਆ, ਠੀਕ ਹੈ, ਉਹਦਾ ਕੋਈ ਰੌਲਾ ਨਹੀਂ। ਆਪਾਂ ਉਹ ਵੀ ਹੋਸ ਪਾਈਪ ਨਵਾਂ ਲਿਆਂਦਾ ਸੀ, ਉਹ ਬਦਲਣਾ ਆ ਲਾਲ।
ਓਕੇ।
ਹਾਂ, ਉਹ ਪਿਆ ਹੋਣਾ ਇੱਥੇ ਹੀ ਹੋਣਾ, ਪਤਾ ਨਹੀਂ ਅੱਧਾ ਸਮਾਨ ਤੁਹਾਨੂੰ ਦੇ ਕੇ ਵੀ ਗਿਆ ਕਿ ਨਹੀਂ। ਬੰਦਾ ਸਾਡਾ ਉਹ ਵੀ ਸਿਰਾ ਹੀ ਆ। ਲਓ ਜੀ, ਇਹਨਾਂ ਦੀਆਂ ਸਪੋਰਟਾਂ ਸਪੂਟਾਂ, ਇੱਕ ਆਪਾਂ ਸਲੈਂਸਰ ਬੰਨ੍ਹਣਾ ਆ ਤੇ ਫਿਰ ਸ਼ੋਅ ਦਾ ਕੰਮ ਸ਼ੁਰੂ ਕਰਦੇ ਆ। ਮਤਲਬ ਆਲਮੋਸਟ ਆਪਣਾ ਇਹਦਾ ਇੰਟਰਕੂਲਰ ਦਾ ਤੇ ਨਿਬੜ ਗਿਆ, ਠੀਕ ਹੈ ਜੀ। ਯਾਰ ਇੱਕ ਨਾ ਇਹ ਪੰਗਾ ਬਹੁਤ ਆ, ਜਿਹੜਾ ਆਟੋ ਐਕਸਪੋਜ਼ਰ ਹੋ ਜਾਂਦਾ, ਐਕਸਪੋਜ਼ਰ ਉੱਪਰ ਚੱਲ ਜਾਂਦਾ ਨਾ, ਉਹ ਬਹੁਤ ਦਿੱਕਤ ਕਰਦਾ।
ਹਾਂ।
ਇਹਦੀ ਬਹੁਤ ਦਿੱਕਤ ਹੈ। ਹੁਣ ਮੈਂ ਦੇਖਿਆ ਵੀਡੀਓ ਚਿੱਟੀ ਚਿੱਟੀ ਜਿਹੀ ਹੋ ਗਈ। ਸੋ ਫਿਲਹਾਲ ਇੰਨਾ ਕੰਮ ਹੋ ਗਿਆ ਵੀਰੋ, ਠੀਕ ਹੈ। ਬਾਕੀ ਦਾ ਕੰਮ ਕਰਦੇ ਆ ਮੁੰਡੇ, ਗੇਜ ਲਾਉਂਦੇ ਆ ਬਾਈ, ਗੇਜ।
ਇਹ ਆ ਗੇਜ।
ਨਹੀਂ, ਐ ਹੁਣ ਸਾਰਾ ਕੰਮ ਆ ਨਾ ਮਿਣ ਮਿਣ ਕੇ ਕਰਨਾ ਆਪਾਂ।
ਸਹੀ ਆ।
ਪ੍ਰੈਸ਼ਰ ਵੀ ਐ ਉੱਥੇ ਲੱਗਿਆ, ਉੱਤੇ ਹੀ ਪ੍ਰੈਸ਼ਰ ਵੱਧ ਆ, ਘਟਾ ਲਓ ਇੱਥੋਂ।
ਬਿਲਕੁਲ, ਬਿਲਕੁਲ, ਬਿਲਕੁਲ। ਵਿੱਚ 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 ਪੇਸ਼ਕਸ਼, ਵਿੱਚ ਵਿੱਚ ਪੇਸ਼ਕਸ਼।
ਨਾਲੇ ਰਿਲੀਜ਼ ਕਰ ਦਿਆ ਕਰਨਾ ਪ੍ਰੈਸ਼ਰ।
ਠੀਕ ਹੈ, ਚਲੋ ਯਾਰ, ਸਾਨੂੰ ਕੀ ਕਰਨਾ ਹੁੰਦਾ, ਅਸੀਂ ਤਾਂ ਨਵੇਂ ਜਿਹੇ ਬੰਦੇ ਆ, ਨਿਮਾਣੇ ਜਿਹੇ ਬੰਦੇ ਆ। ਹਾਂ, ਸਾਡਾ ਟਰੈਕਟਰ ਸੋਹਣਾ ਚੱਲੇ ਬਸ, ਬਾਬੇ ਦੀ ਮਿਹਰ ਨਾਲ ਉਹੀ ਬਹੁਤ ਹੈ ਆਪਾਂ ਨੂੰ। ਠੀਕ ਹੈ, ਕਰੋ ਚੈੱਕ ਫਿਰ। ਮੈਂ ਕਹਿੰਦਾ ਹੁਣ ਤੁਹਾਨੂੰ ਪਤਾ ਲੱਗਣ ਲੱਗ ਗਿਆ ਹੋਣਾ ਵੀ ਹਾਂ ਇਹ ਕੀ ਸ਼ੈ ਬਣਦੀ ਜਾਂਦੀ ਹੈ ਹੌਲੀ ਹੌਲੀ। ਠੀਕ ਹੈ, ਅੱਜ ਪਤਾ ਨਹੀਂ ਕੀ ਚੱਕਰ।
ਸਮਝਦਾਰ ਆ ਬਈ, ਪਤਾ ਲੱਗ ਗਿਆ।
ਉਹ ਤਾਂ ਉਹਨਾਂ ਨੂੰ ਪਤਾ ਹੀ ਆ ਫਿਰ। ਉਹਦਾ ਕੱਲ੍ਹ ਹੀ, ਮਤਲਬ ਜਿਨ੍ਹਾਂ ਨੇ ਸਮਝਣਾ ਸੀ ਉਹਨਾਂ ਦੇ ਕੱਲ੍ਹ ਹੀ ਪਤਾ ਲੱਗ ਗਿਆ ਹੋਣਾ ਵੀ ਵਲੌਗ ਦੇਖ ਕੇ ਵੀ ਕੀ ਸਿਸਟਮ ਹੋਇਆ, ਕੀ ਨਹੀਂ ਹੋਇਆ, ਠੀਕ ਨੀ? ਸੋ ਫਿਲਹਾਲ ਕਰੀਏ ਜੀ ਇਹਨੂੰ, ਹੈ ਨਾ, ਸੈੱਟ ਜਿੱਦਾਂ ਵੀ ਹੁੰਦਾ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਵਾਰੀ ਆ ਗਈ ਆ ਜੀ ਇਹਨਾਂ ਦੀ, ਵਾਰੀ ਆਈ ਆ ਜੀ ਇਹਨਾਂ ਦੀ, ਠੀਕ ਹੈ। ਤੇ ਕਲੰਪ ਹੀ ਕਲੰਪ, ਕਲੰਪ ਹੀ ਕਲੰਪ। ਆ ਨਵੀਂ ਦੁਕਾਨ ਖੋਲ੍ਹੀ ਆ, ਪੁਰਾਣੀ ਦੁਕਾਨ ਉਹ ਸਮੇਟ ਕੇ ਰੱਖੀ ਆ ਸਾਰੀ, ਠੀਕ ਹੈ। ਕਰੋ ਚੈੱਕ ਫਿਰ। ਜੁਗਾੜੇ ਜੁਗੂੜੇ ਲਾਤੇ ਆ ਸਾਰੇ, ਬਸ ਹੁਣ ਸੈਟਿੰਗ ਬੈਟਿੰਗ ਕਰੀਏ ਤੇ ਫਿਟਿੰਗ ਸ਼ੁਰੂ ਕਰ ਦਈਏ। ਮੈਂ ਕਹਿੰਦਾ ਪਹਿਲਾਂ ਬਰਗਰ ਖਾ ਲਈਏ ਬਾਈ, ਭੁੱਖ ਜਿਹੀ ਲੱਗੀ। ਚਲੋ ਫਿਰ ਆਓ। ਲਓ ਜੀ, ਹੁਣ ਖਾ ਲਈਏ ਬਰਗਰ, ਬਰਗਰ ਖਾ ਕੇ ਫਿਰ ਕੰਮ ਤੇ ਲੱਗਦੇ ਆ। ਹਾਂਜੀ ਵੀਰੋ, ਸੋ ਖਾਣਾ ਪੀਣਾ ਹੋ ਗਿਆ ਤੇ ਹੁਣ ਲੱਗਦੇ ਆ ਬਸ ਟਰੈਕਟਰ ਨੂੰ। ਤੇ ਹੁਣ ਮੇਨ ਜੋ ਕੰਮ ਰਹਿ ਗਿਆ ਆਪਣਾ, ਇੱਕ ਤਾਂ ਆਪਾਂ ਸਲੈਂਸਰ ਨੂੰ ਸ਼ਿਫਟ ਕਰਨ ਲੱਗੇ ਆ, ਪਰ ਮੇਰਾ ਦਿਲ ਨਹੀਂ ਸੀ ਇਸ ਚੀਜ਼ ਨੂੰ ਸ਼ਿਫਟ ਕਰਨਾ, ਸਲੈਂਸਰ ਨੂੰ ਮਤਲਬ ਉੱਪਰੋਂ ਸਾਈਡ ਨੂੰ ਜਾਂ ਕਿਸੇ ਹੋਰ ਪਾਸੇ ਨੂੰ ਮੂਵ ਕਰਨਾ ਜਾਂ ਇਸ ਸਲੈਂਸਰ ਨੂੰ ਰਿਮੂਵ ਕਰਨਾ, ਬਿਲਕੁਲ ਵੀ ਦਿਲ ਨਹੀਂ ਆ ਮੇਰਾ। ਪਰ ਕਰੀਏ ਕੀ, ਮਜਬੂਰੀ ਆ। ਇਹ ਸਲੈਂਸਰ ਦਾ ਵੇਟ ਹੈਗਾ ਜ਼ਿਆਦਾ। ਇਹ ਕੀ ਕਰਦਾ ਆ, ਜਿਹੜਾ ਆਪਣਾ ਟਰਬੋ ਆ, ਟਰਬੋ ਜਦੋਂ ਬਿਲਕੁਲ ਲਾਲ ਹੋ ਜਾਂਦਾ, ਭੱਠੀ ਲਾਲ ਹੋ ਜਾਂਦੀ ਆ, ਤੇ ਇਹਦਾ ਜਦੋਂ ਹੁਜਕਾ ਪੈਂਦਾ, ਉਹਦੇ ਕਰਕੇ ਭੱਠੀ ਟੁੱਟਦੀ ਆ। ਇਹ ਸਭ ਤੋਂ ਵੱਡਾ ਮੇਨ ਰੀਜ਼ਨ ਆ ਸਲੈਂਸਰ ਨੂੰ ਲੈ ਕੇ। ਸੋ ਇਹੀ ਸਭ ਚੀਜ਼ਾਂ ਸੋਚ ਕੇ ਹੁਣ ਦਿਮਾਗ 'ਚ ਆ ਰਿਹਾ ਵੀ ਇਹਨੂੰ ਕਰ ਦਈਏ ਰਿਮੂਵ, ਫਿਰ ਦਿਲ ਤੇ ਪੱਥਰ ਰੱਖਣਾ ਪੈਣਾ ਆ, ਕਿਉਂਕਿ ਮੈਨੂੰ ਇਹ ਸਲੈਂਸਰ ਬਹੁਤ ਜ਼ਿਆਦਾ ਪਸੰਦ ਆ। ਇਹਦੀ ਆਵਾਜ਼ ਇੰਨੀ ਕੁ ਜ਼ਿਆਦਾ ਸੋਹਣੀ ਹੈ ਨਾ, ਹੱਦੋਂ ਵੱਧ ਕੇ। ਮੈਨੂੰ ਇਦਾਂ ਹੀ ਟਰੈਕਟਰ ਦੀ ਆਵਾਜ਼ ਬਲਕੀ ਜਿਹੀ ਪਸੰਦ ਆ, ਠੀਕ ਹੈ। ਤਿੱਖੀ ਆਵਾਜ਼ ਮੈਨੂੰ ਬਿਲਕੁਲ ਨਹੀਂ ਪਸੰਦ ਟਰੈਕਟਰ ਦੀ। ਤੇ ਹੁਣ ਬਸ ਕਰਨਾ ਪੈਣਾ ਫਿਰ ਵੀ ਆਪਾਂ ਨੂੰ ਸੈਕਰੀਫਾਈਸਿਸ ਕਈ ਚੀਜ਼ਾਂ ਨਾਲ, ਠੀਕ ਹੈ। ਤੇ ਬਾਕੀ ਦੇਖਦੇ ਹਾਂ ਟਰਾਈ ਕਰਕੇ, ਜੇ ਆਪਣੀ ਸੈਟਿੰਗ ਇਦਾਂ ਹੀ ਆ ਗਈ ਤੇ ਤਾਂ ਵੀ ਕੋਈ ਸਿਸਟਮ ਸੈੱਟ ਆ ਜੇ ਤਾਂ ਵਧੀਆ ਗੱਲ ਆ, ਠੀਕ ਹੈ। ਤੇ ਬਾਕੀ ਦੇਖਦੇ ਹਾਂ, ਮੁੰਡੇ ਇੱਕ ਵਾਰੀ ਵਿਹਲੇ ਹੋ ਜਾਣ, ਫਿਰ ਕਰਦੇ ਹਾਂ ਅੱਗੇ ਦੀ ਡਿਸਕਸ਼ਨ। ਫਾਈਨਲੀ ਦੋ ਬੰਦਿਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਫਾਈਨਲ ਹੋਇਆ ਕਿ ਭਾਈ ਅਸੀਂ ਸਲੈਂਸਰ ਸਿੱਧਾ ਹੀ ਰੱਖਾਂਗੇ, ਇਹਨੂੰ ਵੱਢ ਲੈਂਦੇ ਆ, 5 ਇੰਚ ਨੀਵਾਂ ਕਰ ਲੈਂਦੇ ਆ, ਪਰ ਸਲੈਂਸਰ ਸਿੱਧਾ, ਕਿਉਂਕਿ ਬਾਈ ਮੈਨੂੰ ਪਰਸਨਲੀ ਬਹੁਤ ਪਸੰਦ ਆ ਸਿੱਧਾ ਸਲੈਂਸਰ ਨਾ। ਫਿਰ ਜਦੋਂ ਇਹ ਚੱਲਦਾ ਆ ਨਾ ਸਿੱਧੇ ਸਲੈਂਸਰ ਤੇ, ਆਏ ਹਾਏ ਹਾਏ, ਜਿਹੜੇ ਦੂਰ ਖਲੋਤੇ ਹੁੰਦੇ ਤੇ ਉੱਚੇ ਖਲੋਤੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦਾ। ਹਾਂ, ਨਾਲੇ ਲਾਟ ਦੀ। ਸਾਈਡ ਵਾਲਾ ਯਾਰ ਮੈਨੂੰ ਕੰਮ ਹੀ ਬੁਰਾ ਲੱਗਦਾ ਆ, ਠੀਕ ਹੈ। ਹੁਣ ਕੋਈ ਕੁਛ ਵੀ ਕਹੀ ਜਾਵੇ ਕਿ ਸਾਈਡ ਤੇ ਜੀ ਇਦਾਂ ਹੋ ਜਾਂਦਾ, ਨੁਕਸਾਨ ਹੋ ਜਾਂਦਾ, ਬਾਈ ਸਿੱਧੀ ਗੱਲ ਇਹ ਆ, ਆਪਦੇ ਦਿਲ ਨੂੰ ਜਿਹੜੀ ਚੀਜ਼ ਭਾਵੇ ਉਹ ਕਰੋ, ਠੀਕ ਹੈ। ਤੇ ਮੈਨੂੰ ਇਹੀ ਭਾ ਰਿਹਾ ਕਿ ਆਪਾਂ ਇਹ ਸਲੈਂਸਰ ਰੱਖਣਾ, ਪਰ 5 ਇੰਚ ਛੋਟਾ ਕਰ ਲੈਂਦੇ ਆ, ਕਿਉਂਕਿ ਯੂ ਪੈਪ ਤੋਂ ਉੱਚਾ ਆ, ਜਦੋਂ ਟਰਾਲੇ 'ਚ ਲੋਡ ਕਰੀਦਾ ਸਲੈਂਸਰ ਫਸਦਾ ਆ ਕਿਤੇ ਨਾ ਕਿਤੇ। ਤੇ 5 ਇੰਚ ਇਹ ਨੀਵਾਂ ਹੋ ਜਾਊਗਾ, ਸ਼ੋਅ ਰੱਖ ਲੈਂਦੇ ਆ।
ਹੁਣ ਸ਼ੋਅ ਰੱਖਣ ਤੋਂ ਬਾਅਦ ਜਿਹੜਾ ਰਿਜ਼ਲਟ ਆਉਣਾ ਆ, ਉਹ ਤੁਸੀਂ ਅੱਗੇ ਦੇਖੋਗੇ, ਚੈੱਕ ਕਰੋਗੇ। ਤੇ ਅੱਜ ਦਾ ਵਲੌਗ ਵੀ ਇਸੇ ਚੱਕਰ 'ਚ ਸਪੈਸ਼ਲ ਆ, ਕਿਉਂਕਿ ਅੱਜ ਸ਼ੋਅ ਲੱਗ ਜਾਣੀ ਆ। ਲਓ ਜੀ ਵੀਰੋ, ਆਹ ਸਪੋਰਟ ਵੈਲਡ ਕਰਤੀ ਆਪਾਂ, ਠੀਕ ਹੈ। ਇਹਦੇ ਨਾਲ ਆਹ ਪੈਪ ਦੀ ਸਪੋਰਟ ਵੈਲਡ ਹੋ ਜਾਣੀ ਉੱਥੇ, ਠੀਕ ਹੈ, ਤੇ ਨਟ ਪੈ ਜਾਣਾ ਆ, ਇਹ ਪੈਪ ਵੀ ਵੱਧ ਜਾਣਾ ਆ, ਠੀਕ ਹੈ ਜੀ। ਇਹੋ ਜਿਹੇ ਜੁਗਾੜ ਕਰਨ ਲੱਗੇ ਹੋਏ ਆ, ਠੀਕ ਹੈ। ਸਾਰਾ ਪਿੰਡ ਸੌਂ ਜਾਂਦਾ ਆ, ਅਸੀਂ ਜਾਗਦੇ ਰਹਿੰਦੇ ਆ।
ਅਸੀਂ ਉੱਠੀ ਤੇ ਆ ਸੌਣ ਵਾਲੇ।
ਇਹ ਵੀ ਗੱਲ ਸਹੀ ਆ, ਸਾਡਾ ਉਹ ਕੰਮ ਹੀ ਇਹੀ ਆ, ਅਸੀਂ ਉੱਠਦੇ ਹੀ ਉਦੋਂ ਜਦੋਂ ਸਾਰੇ ਸੌਂ ਜਾਂਦੇ ਆ, ਠੀਕ ਹੈ। ਤੇ ਥੋੜੇ ਕੁ ਟਾਈਮ ਬਾਅਦ ਕਾਕਪਿਟ ਵਿਊ ਚੈੱਕ ਕਰਾਵਾਂਗੇ ਤੁਹਾਨੂੰ।
ਲੋਕੀ ਵਲੌਗ ਸਵੇਰੇ ਸ਼ੁਰੂ ਕਰਦੇ, ਅਸੀਂ ਰਾਤ ਨੂੰ ਕਰੀਦਾ।
ਵੱਖਰੇ ਦੁਨੀਆ ਤੋਂ ਵੱਖਰੇ ਚੱਲਣ ਦਾ ਇਹੀ ਫਾਇਦਾ ਆ। ਪੈਪਾਂ ਵਾਲਾ ਕੰਮ ਆਪਣਾ ਨਿਬੜ ਗਿਆ ਇੰਟਰਕੂਲਰ ਦੇ ਬਾ, ਹੁਣ ਸਲੈਂਸਰ ਨੂੰ ਕੱਢ ਕੇ ਤੇ ਸ਼ੋਅ ਵਾਲੇ ਕੰਮ ਵੱਲ ਹੋਈਏ ਆਪਾਂ। ਚੱਕੋ ਜੀ, ਮਾਈ ਫੇਵਰੇਟ ਟੂਮ।
ਆ ਰੱਖ ਲਓ ਇੱਕ ਵਾਰੀ, ਫੇਰ ਕੰਮ ਆ ਜਾਣਾ ਤੁਹਾਡੇ।
ਹਾਂ ਹਾਂ, ਨਹੀਂ ਨਹੀਂ, ਇਹ ਤਾਂ ਸਮਾਨ ਸਾਂਭਾਂਗੇ ਹੌਲੀ ਹੌਲੀ, ਠੀਕ ਹੈ। ਤੇ ਨਹੀਂ, ਪਏ ਵੀ ਸੀ ਕੁਛ ਮੇਰੇ ਕੋ।
ਆਹ ਕਲੰਪ ਹੁਣ ਨਵੇਂ ਲਿਆਂਦੇ ਆ? ਆਹੋ, ਦੁਕਾਨ 'ਚ ਤਾਂ ਮਾੜੀ ਦੁਕਾਨ 'ਚ ਨੇ ਤੁਹਾਡੇ ਕੋਲ ਕਲੰਪ ਪਏ ਹੋਣੇ।
ਘਰੇ ਮੇਲਾ ਲਾਇਆ ਇੱਕ ਸਾਈਡ, ਇੰਟਰਕੂਲਰ ਪਏ ਆ, ਸਮਾਨ ਹੋਰ ਵਾਹਵਾ ਪਿਆ ਆ। ਲਿਆਓ ਫਿਰ।
ਲਿਖ ਦਿਆ ਕਰੋ ਫੋਰ ਸੇਲ।
ਨਹੀਂ ਨਹੀਂ ਨਹੀਂ,
ਉਹਦਾ ਤਾਂ ਫਿਰ ਰੱਖਣਾ ਉਹ ਵੀ।
ਰੱਖਣਾ ਆ, ਬਾਬੇ ਦੀ ਮਿਹਰ ਨਾਲ ਇੱਕ ਪ੍ਰੋਜੈਕਟ ਹੋਰ ਆਉਣ ਡਿਆ, ਕੀ ਪਤਾ ਉੱਤੇ ਲਾਈਏ।
ਆ ਇਹ ਵੀ ਸਹੀ।
ਠੀਕ ਨੀ?
ਆਹ ਵੱਡਾ ਵਾਲਾ ਉੱਤੇ ਲਾਉਂਗੇ।
ਲੱਖੋ ਸ਼ੋਅ ਰੱਖ ਕੇ ਦੇਖੋ ਫਿਰ ਮਹਾਰਾਜ ਕਿੱਥੇ ਕੁ ਆਉਂਦੀ ਆ ਇਹ। ਲਓ ਜੀ, ਬੜੇ ਕਹਿੰਦੇ ਜੀ ਸ਼ੋਅ ਨਹੀਂ ਲਾਉਂਦੇ, ਸ਼ੋਅ ਨਹੀਂ ਲਾਉਂਦੇ, ਲਓ ਲਾਤੀ ਸ਼ੋਅ।
ਇਹ ਬਣ ਗਈ
ਇੱਥੇ ਰਹਿੰਦੀ ਹੈ।
ਨਹੀਂ ਮਹਾਰਾਜ। ਲਓ ਜੀ, ਥੋੜੀ ਜਿਹੀ ਸੈਟਿੰਗ ਵੈਟਿੰਗ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ।
ਆਈਬ੍ਰੋ ਤੇ ਪਈ।
ਲਓ ਜੀ ਵੀਰੋ, ਸ਼ੋਅ ਦੇ ਨਾ ਪੱਲੇ ਜੇ ਖੋਲਤੇ ਆਪਾਂ, ਠੀਕ ਹੈ। ਉਸ ਹਿਸਾਬ ਨਾਲ ਆਪਾਂ ਨਾ ਪੱਲੇ ਖੋਲ ਕੇ ਹੁਣ ਰੱਖ ਕੇ ਦੇਖਦੇ ਆ, ਫਿਰ ਜਦੋਂ ਸੈਟਿੰਗ ਆ ਗਈ ਫਿਰ ਬਾਅਦ ਚ ਪੱਲੇ ਲਾ ਦਾਂਗੇ ਕੋਈ ਨਾ ਕੋਈ ਹਿਸਾਬ ਕਿਤਾਬ ਕਰਕੇ, ਠੀਕ ਹੈ।
ਉਹ ਬੱਚਾ ਇੱਧਰ ਲੋਕਾਂ
ਤੇ ਲਓ ਜੀ, ਹੁਣ ਐਗਜ਼ੈਕਟ ਆਪਾਂ ਨੂੰ ਪਤਾ ਲੱਗ ਜੂਗਾ ਕਿਹੜੀ ਚੀਜ਼ ਕਿੱਥੇ ਕੁ ਬਿਠਾਉਣੀ ਹੈ, ਠੀਕ ਹੈ ਜੀ।
ਇੱਥੇ ਹੀ ਰਹਿਣ ਦੀ।
ਸਿਲੰਡਰ ਨਹੀਂ, ਫਿਰ ਸਿਲੰਡਰ ਸੌਖਾ ਆ ਜੂ ਇਹ 'ਚ।
ਹਾਂ।
ਹੋਰ।
ਚਲੋ ਫਿਲਹਾਲ ਦੇਖਦੇ ਹਾਂ ਜੀ ਕਿੱਦਾਂ ਸੈਟਿੰਗ ਆਉਂਦੀ ਹੈ ਇਹਦੀ। ਤੇ ਕਟਿੰਗ ਕੁਟਿੰਗ ਕਰਨੀ ਪੈਣੀ ਆ, ਕਟਿੰਗ ਕਰਕੇ ਫੇਰ ਹੀ ਬੈਠੂਗੀ ਇਹ, ਉਦਾਂ ਤਾਂ ਨਹੀਂ ਬਹਿੰਦੀ।
ਲਾਓ ਨਿਸ਼ਾਨ।
ਲੱਗ ਗਏ ਨਿਸ਼ਾਨ, ਠੀਕ ਹੈ ਜੀ। ਇਥੋਂ ਇਸਕੀ ਕਾਟਾ ਬਾਡਾ ਜਾਏਗਾ, ਕਾਟਾ ਬਾਡਾ ਕਰਕੇ ਫਿਰ ਇਸਕੋ ਰੱਖਾ ਜਾਏਗਾ, ਠੀਕ ਹੈ।
ਕਾਟਾ ਵਾਟਾ ਕਰ
ਤੇ ਫਿਰ ਭਾਈ ਇਹਦੀ ਫਿਟਮੈਂਟ ਕਰਕੇ ਫਿਰ ਇਹ 'ਚ ਜੁਗਾੜ ਲਾਇਆ ਜਾਏਗਾ। ਕੋਈ ਨਹੀਂ,
ਵੱਡਾ ਹੀ ਜੁਗਾੜ ਲਾ ਨਾ ਹੁਣ, ਦੇਖੀ ਸਹੀ ਤੂੰ।
ਸਹੀ ਗੱਲ ਆ।
ਗਲਾਈ ਦਿੱਤੀ ਚੈੱਕ ਕਰੋ ਤੁਸੀਂ, ਛੱਡ ਦੋ।
ਅੱਛਾ ਕਰ ਲਈ।
ਹਾਂ, ਜੌਂਡੀਅਰ ਵਾਲੇ ਜਿਹੜੇ ਆ ਨਾ, ਜੌਂਡੀਅਰ ਵਾਲੇ ਉਹ ਵੀ ਸੋਚਣਗੇ ਵੀ ਇਹ ਸ਼ੋਅ ਦਾ ਪੀਸ ਕਦੋਂ ਬਣਾਇਆ ਸੀ ਅਸੀਂ।
ਵਾਹ ਬਈ ਵਾਹ। ਹਾਂ, ਗਲਾਈ ਕਰ ਦਿੱਤੀ ਫਿਰ।
ਠੀਕ ਹੈ, ਮੈਂ ਕੀ ਕਿਹਾ ਸੀ ਉਦਣ, ਅਸੀਂ ਟਰੈਕਟਰ ਹੀ ਇਹੋ ਜਿਹਾ ਜੌਂਡੀਅਰ ਰੈਡੀ ਕਰ ਦੇਣਾ ਜਿਹੜੇ ਕੰਪਨੀ ਵਾਲੇ ਵੀ ਸੋਚਣੇ ਪੀਸ ਬਣਾਇਆ ਕਦੋਂ ਸੀ।
ਹਾਂ।
ਆ ਦੇਖ ਲਓ ਮਿੱਤਰੋ, ਆਪਾਂ ਨਾ ਅਕਸਰ ਹੀ ਕਹਿ ਦਿੰਦੇ ਆ, ਆਪਣੇ ਵੀ ਸੁਣਨ ਚ ਆਉਂਦਾ ਆ, ਜਾਂ ਇਹ ਟਰੋਲ ਕਹਿ ਲਓ ਚਾਹੇ ਕਿੱਦਾਂ ਮਰਜ਼ੀ, ਵੀ ਜੌਂਡੀਅਰ ਦੀ ਜਿਹੜੀ ਸ਼ੋਅ ਆ ਪਲਾਸਟਿਕ ਦੀ ਆਉਂਦੀ ਆ।
ਹੂੰ।
ਪਹਿਲੀ ਗੱਲ ਤਾਂ ਵੀਰੇ ਪਲਾਸਟਿਕ ਨਹੀਂ ਹੈਗਾ, ਇਹ ਆ ਫਾਈਬਰ।
ਹਾਂ। ਹੂੰ।
ਤੇ ਫਾਈਬਰ ਵੀ ਇਹ ਮੇਰੇ ਹਿਸਾਬ ਨਾਲ ਜਿਹੜਾ ਟਰੈਕਟਰ ਹੋਊਗਾ 2000, ਜਿਹੜੀ ਇਹ ਸ਼ੋਅ ਆ ਮੇਰੇ ਹਿਸਾਬ ਨਾਲ 4-5 ਮਾਡਲ ਟਰੈਕਟਰ ਦੀ ਸ਼ੋਅ ਆ, 20 ਸਾਲ ਪੁਰਾਣੀ ਸ਼ੋਅ ਆ।
ਹਾਂ। ਹਾਂ।
ਰੰਗ ਹਲੇ ਵੀ ਉਦਾਂ ਦਾ, ਚਲੋ ਮਾਈਨਰ ਫਰਕ ਤਾਂ ਆਉਣਾ ਹੀ ਆ, ਕੀ ਪਤਾ ਕਿਹੜੀ ਕੰਡੀਸ਼ਨ 'ਚ ਚੱਲਿਆ ਆ।
ਆ ਪੈਣਾ ਹੀ ਪੈਣਾ। ਹਾਂ।
ਠੀਕ ਹੈ, ਆ ਸ਼ੋਅ ਦੀ ਕੁਆਲਿਟੀ ਚੈੱਕ ਕਰ ਲਓ, ਮੈਂ ਕਹਿੰਦਾ ਵੀ ਕਿੰਨੀ ਮੋਟੀ ਆ ਯਾਰ, ਆਹ ਲੋਹੇ ਤੋਂ ਕਿੰਨੀ ਮੋਟੀ।
ਹੂੰ। ਮਸਾਂ ਵੱਢ ਹੁੰਦੀ ਗ੍ਰਾਈਂਡਰ ਨਾਲ, ਗ੍ਰਾਈਂਡਰ ਨਾਲ ਮਸਾਂ ਵੱਢ ਹੋਈ ਆ।
ਹਾਂ, ਇਹ ਕਿੰਨੀ ਮੋਟੀ ਹੈ। ਤੇ ਫਿਰ ਤੁਸੀਂ ਇਹ ਹਿਸਾਬ ਲਾਓ, ਲੋਕ ਕਹਿੰਦੇ ਵੀ ਇਹ ਟੁੱਟ ਜੂ, ਇਦਾਂ ਹੋ ਜੂ, ਇਹ ਕਿੱਥੇ ਟੁੱਟ ਜੂ ਯਾਰ, ਫਾਈਬਰ ਨਹੀਂ ਜਾਂਦੀ ਛੇਤੀ ਨਾ।
ਹੂੰ। ਨਹੀਂ ਟੁੱਟਦੀ।
ਅੱਜ ਦੇਖ ਕੇ ਤਾਂ ਐਨ ਪਤਾ ਲੱਗ ਗਿਆ ਵੀ ਨਹੀਂ ਭਾਈ ਅਸੀਂ ਗਲਤ ਐ ਇਸ ਥਿਊਰੀ ਤੇ।
ਸਹੀ ਸਹੀ ਆ।
ਲੋਹੇ ਤੇ ਡੈਂਟ ਪੈ ਜੂ, ਇਹ ਟੁੱਟ ਵੱਜੇ ਤੇ, ਪਰ ਇਹ 'ਚ ਨਹੀਂ ਪੈਂਦਾ, ਇਹ 'ਚ ਪੇਂਟ ਉੱਤਰ ਸਕਦਾ, ਕਰੈਕ ਨਹੀਂ ਹੁੰਦੀ।
ਹਾਂ ਹਾਂ ਹਾਂ।
ਇਹਦਾ ਫਰਕ ਬਹੁਤ ਆ, ਮਟੀਰੀਅਲ ਬਹੁਤ ਹਾਰਡ ਆ।
ਹੂੰ।
ਇੱਕ ਨਾ ਵੀਡੀਓ ਬਹੁਤ ਵਾਇਰਲ ਹੋਈ ਸੀ ਜੌਂਡੀਅਰ ਦੇ ਨਾ, ਇੱਥੋਂ ਸ਼ੋਅ ਟੁੱਟੀ ਸੀ, ਕਹਿੰਦਾ ਲਓ ਜੀ ਪਲਾਸਟਿਕ ਟੁੱਟ ਗਈ ਇਦਾਂ ਉਦਾਂ।
ਹੂੰ। ਹੂੰ।
ਦੇਖੋ ਜੀ, ਜਿਹੜੀ ਚੀਜ਼ ਟੁੱਟਣ ਵਾਲੀ ਆਪਾਂ ਕਹਿੰਦੇ ਆ, ਇਹਦਾ ਜਿਹੜਾ ਆਹ ਹਿੱਸਾ ਨਵੇਂ ਵਾਲਿਆਂ ਦਾ ਆਇਆ ਨਾ, ਟੈਂਕੀ ਜਿੱਥੇ ਹੁੰਦੀ ਆ, ਹਾਂ ਉਹ ਥੋੜਾ ਜਿਹਾ ਹੈਗਾ ਆ ਟੁੱਟਣ ਵਾਲਾ, ਆਪਾਂ ਮਨਾ ਨਹੀਂ ਕਰਦੇ, ਪਰ ਸ਼ੋਅ ਦਾ ਮਟੀਰੀਅਲ ਬਹੁਤ ਹੈਵੀ ਆ, ਸ਼ੋਅ ਨਹੀਂ ਟੁੱਟਦੀ ਇੰਨੀ ਛੇਤੀ।
ਹੂੰ। ਉਹ ਜਿਹੜਾ ਆਪਣਾ ਵੀ ਕਰੈਕ ਹੋਇਆ ਮਾੜਾ ਮਾੜਾ। ਹੂੰ। ਹੂੰ।
ਠੀਕ ਹੈ, ਪੁਰਾਣਿਆਂ ਦੇ ਤਾਂ ਉਦਾਂ ਹੀ ਖੁੰਡ ਆ, ਪੁਰਾਣੇ ਤਾਂ ਉਦਾਂ ਹੀ ਨਹੀਂ ਕਿਤੇ ਜਾਂਦੇ।
ਸਹੀ। ਹੂੰ। ਸਹੀ ਆ।
ਨਵੇਂ ਵਾਲਿਆਂ ਨੂੰ ਆਪਾਂ ਕਹਿ ਸਕਦੇ ਹਾਂ, ਕੰਸੀਡਰ ਕਰ ਦਿੰਦੇ ਆ ਵੀ ਇੱਥੇ ਕਿ ਆਹ ਹੋ ਜੂ ਉਹ ਹੋ ਜੂ, ਪਰ ਨਹੀਂ ਬਾਈ, ਬਹੁਤ ਵਧੀਆ ਮਟੀਰੀਅਲ ਯੂਜ਼ ਕਰਿਆ ਜੌਂਡੀਅਰ ਨੇ, ਇਦਾਂ ਨਹੀਂ।
ਹੂੰ।
ਬਾਕੀ ਚਲੋ ਯਾਰ ਦੇਖੋ, ਰੱਜ ਸਾਰੀ ਜ਼ਿੰਦਗੀ ਆਉਂਦਾ ਨਹੀਂ, ਨਾ ਕਿਸੇ ਨੂੰ ਦਵਾ ਸਕਦੇ ਆ, ਜਿੰਨਾ ਮਰਜ਼ੀ ਅਸੀਂ ਸਮਝਾ ਲਈਏ ਕਿ ਭਾਈ ਆਹ ਚੀਜ਼ ਇਦਾਂ, ਉਹਨੇ ਕਹਿਣਾ ਨਹੀਂ ਸੂਰਜ ਇੱਧਰੋਂ ਹੀ ਚੜ੍ਹਦਾ ਹੈ, ਤੇ ਅਸੀਂ ਕਹਿਣਾ ਇੱਧਰੋਂ ਹੀ ਚੜ੍ਹਦਾ ਭਾਈ, ਸਾਡੇ ਕੋਲ ਬਹਿਸਣ ਦੀ ਹਿੰਮਤ ਹੈ ਨਹੀਂ।
ਬਿਲਕੁਲ। ਹਾਂ, ਇੱਧਰ ਜਾਂਦਾ।
ਪਰ ਇਹ ਜਸਟ ਨੌਲੇਜ ਵਾਲੀ ਗੱਲ ਮੈਂ ਤੁਹਾਨੂੰ ਦੱਸੀ ਆ ਵੀ ਜਿਹੜਾ ਆਪਾਂ ਇਹ ਤੋਂ ਵਰੀ ਕਰਦੇ ਸੀ ਨਾ ਵੀ ਪਲਾਸਟਿਕ ਹੁੰਦੀ ਇਦਾਂ, ਇਹੋ ਜਿਹਾ ਕੁਝ ਨਹੀਂ ਹੈ, ਲੋਹੇ ਨਾਲੋਂ ਜ਼ਿਆਦਾ ਸਟਰੋਂਗ ਲੱਗਦੀ ਹੈ।
ਹਾਂ, ਸਹੀ। ਹੂੰ। ਬਾਕੀ ਚੀਮਾ ਸਾਹਿਬ ਥੋੜੇ ਢਿੱਡ ਖਿੱਚ ਕੇ ਜੇ ਗੱਲ ਕਰ ਲਓ ਤੁਸੀਂ ਤਾਂ ਥੋੜਾ।
ਨਹੀਂ ਢਿੱਡ ਇਹ ਤਾਂ ਦੇਖੋ ਜੀ, ਇਹ ਕਹਿੰਦੇ ਨਾ ਵੀ ਜੇ ਕਿਸੇ ਜੱਟ ਦੀ ਪਛਾਣ ਕਰਨੀ ਤਾਂ ਕਰੋ ਢਿੱਡ ਬਾਹਰ। ਇਹ ਮਜ਼ਾਕ ਕਰਦਾ, ਢਿੱਡ ਤਾਂ ਅੱਜ ਕੱਲ੍ਹ ਸਾਰਿਆਂ ਦੇ ਆ। ਇਹ ਤਾਂ ਹੁਣ ਕਰੀਏ ਕੀ ਯਾਰ, ਇਹਦਾ ਹੱਲ ਹੈ ਨਹੀਂ ਕੋਈ।
ਸਹੀ ਗੱਲ। ਇਹਦਾ ਹੱਲ ਹੈ ਨਹੀਂ ਕੋਈ।
ਬੇਟਾਮਾ ਖਾਣਾ ਆ, ਸੌਣਾ ਬਹਿਣੇ ਦਾ ਪਤਾ ਹੀ ਨਹੀਂ।
ਹਾਂ, ਸੌਣਾ ਬਹਿਣਾ ਦਾ ਪਤਾ ਨਹੀਂ।
ਅੱਜ ਸਾਰਾ ਹਾਂ ਕੱਲ ਕਿੰਨੇ 5 ਵਜੇ, 5-6 ਵਜੇ ਨਿਕਲਿਆ ਸੀ ਮੈਂ ਇੱਥੋਂ, ਹੈਨਾ, ਅੱਜ 11 ਵੱਜ ਗਏ, ਹਲੇ ਮੈਂ ਕਹਾਂ 2 ਘੰਟੇ ਹੀ ਹੋਰ ਨਹੀਂ ਵਿਹਲੇ ਹੋਣੇ।
ਕੱਲ ਵੀ ਦੇਖ ਲਾ ਏਦਾਂ ਹੀ ਸੀਗਾ, ਹੁਣ ਵੀ 11 ਵੱਜ ਗਏ। ਹਾਂ। ਹੂੰ। ਦੋ ਦੋ ਘੰਟੇ ਆਰਾਮ ਨਾਲ ਲੱਗ ਜਾਣ।
ਲਾ 12-1 ਹੁਣ ਵੱਜ ਜਾਣਾ, ਕਿਹੜੇ ਵੇਲੇ ਸੌਵਾਂਗੇ ਫਿਰ?
ਹੂੰ। ਜਾ ਕੇ ਸੌਂਦੇ ਸੌਂਦੇ ਫੇਰ 2 ਵੱਜ ਜਾਣੇ ਤੈਨੂੰ।
ਦਰਸ਼ਕਾਂ ਨੂੰ ਕੰਟੈਂਟ ਵੀ ਦੇਣਾ, ਐਡਿਟ ਵੀ ਕਰਨੀ ਆ ਭਾਈ ਜਾ ਕੇ।
ਐਡਿਟ ਵੀ ਕਰਨੀ ਅਜੇ ਤਾਂ ਜਾ ਕੇ।
ਇਹ ਬੜਾ ਹੈਗਾ ਭਾਈ। ਦੇਖੋ ਫਿਲਹਾਲ ਚਲੋ ਜੋ ਵੀ ਆ ਇਹ ਤੁਹਾਡੇ ਸਾਹਮਣੇ ਆ।
ਹਾਂ।
ਕੁਛ ਕੁ ਚੀਜ਼ਾਂ ਭਾਈ ਆਪਾਂ ਨੌਲੇਜ ਦੇ ਥਰੂ ਬਈ ਪਰਪਸਲੀ ਦੱਸਦੇ ਆ, ਇਹ 'ਚ ਕੋਈ ਚੌੜ ਨਹੀਂ, ਕੁਛ ਨਹੀਂ, ਬਸ ਇੱਕ ਬੋਲਣ ਦਾ ਵੇ ਹੋ ਜਾਂਦਾ ਵੀ ਸਾਨੂੰ ਥੋੜਾ ਜਿਹਾ ਹੁੰਦਾ ਵੀ ਜਿਹੜੀ ਚੀਜ਼ ਦਾ ਨਹੀਂ ਪਤਾ ਉਹਦੇ ਬਾਰੇ ਪੁੱਛ ਲਓ ਜਾਂ ਗੂਗਲ ਬਾਬਾ ਕਰ ਲਓ, ਬਹੁਤ ਵਧੀਆ ਜਗ੍ਹਾ ਆ।
ਹਾਂ। ਹਾਂ। ਹਾਂ, ਜੱਜ ਨਾ ਕਰੋ।
ਹਾਂ, ਜੱਜ ਨਾ ਕਰੋ ਚੀਜ਼ ਨੂੰ, ਪਤਾ ਕਰੋ ਵੀ ਉਹਨੇ ਇਹ ਚੀਜ਼ ਯੂਜ਼ ਕਿਉਂ ਕੀਤੀ ਸੀ।
ਹਾਂ। ਹਾਂ।
ਬਾਕੀ ਨਹੀਂ ਸਮਝਦੇ ਕਈ, ਸੂਰਜ ਇੱਧਰੋਂ ਹੀ ਚੜ੍ਹਦਾ ਆ,
<laughs> ਨਹੀਂ, ਜੋ ਮਰਜ਼ੀ ਕਹ ਲਓ ਜੀ, ਨਹੀਂ ਸਮਝਣਾ।
ਸੂਰਜ ਇੱਧਰੋਂ ਹੀ ਚੜ੍ਹਦਾ। ਕੱਚਾ ਚਿੱਠਾ ਤਿਆਰ ਕਰ ਲਿਆ ਆ, ਹੁਣ ਇਹਨੂੰ ਪੱਕਾ ਕਰਨਾ ਹੈ।
ਡਾਊਨ ਕਿੰਨੀ ਜਾਣੀ ਇਹ ਦੇਖ।
ਠੀਕ ਹੈ ਜੀ, ਕੱਚਾ ਚਿੱਠਾ ਤਿਆਰ ਕਰਕੇ ਹੁਣ ਪੱਕਾ ਕਰਨ ਲੱਗੇ ਆ ਵੀ ਕਿੱਦਾਂ ਹੋਣਾ ਕਿੱਦਾਂ ਨਹੀਂ, ਉਹਦੀ ਪਲੈਨਿੰਗ ਚੱਲਦੀ ਪਈ ਹੈ ਕਟਿੰਗ ਕਰਕੇ, ਕਿਉਂਕਿ ਆਪਾਂ ਇਹਨੂੰ ਤਿਆਰ ਕਰਨਾ ਇੱਕਦਮ 0-0 ਟਿਪਸ ਤੇ ਤਿਆਰ ਕਰਨਾ, ਜਿੱਥੋਂ ਜਿੰਨਾ ਸੋਹਣਾ ਤਿਆਰ ਹੋ ਸਕੇ ਉਦਾਂ ਕਰਨਾ ਹੈ।
ਆਹ ਦੇਖ ਲਾ, ਆਪਾਂ ਸ਼ੋ ਕਿੰਨੀ ਕੁ ਟਿੱਪ ਰੱਖਣੀ ਹੈ, ਇੰਨੀ ਕੁ। ਠੀਕ ਹੈ, ਇੱਥੋਂ ਮਿਲਦਾ ਥੋੜਾ ਇੱਥੋਂ ਦੇਖ ਲਾ
ਸੋ ਉਹਦੀ ਕਟਿੰਗ ਸ਼ੁਰੂ ਕਰਤੀ ਆ ਫਰੰਟ ਲਈ। ਠੀਕ ਹੈ, ਸਾਈਡਾਂ ਤੋਂ ਤਾਂ ਸੈੱਟ ਆ ਗਈ ਸੀ, ਜਿੱਥੇ ਜਿੱਥੇ ਪਾਈਪਾਂ ਦੀ ਕਟਿੰਗ ਕਰਨੀ ਆਪਾਂ ਉਹ ਤਾਂ ਸਹੀ ਹੋ ਗਿਆ ਸੀਗਾ। ਠੀਕ ਹੈ, ਹੁਣ ਫਰੰਟ ਤੋਂ ਕਰਨੀ ਹੈ।
ਇਦਾਂ, ਠੀਕ ਹੈ।
ਚੱਕੋ ਜੀ, ਗਲਾਈ ਗਲੂਈ ਕਰਕੇ ਓਕੇ ਰਿਪੋਰਟਾਂ ਬਣਾਤੀਆਂ ਮੁੰਡੇ ਨੇ।
ਬਹੁਤ ਥੋੜਾ ਜਿਹਾ ਤਿੱਖਾ ਆ ਜੇ।
ਇਹ ਨਹੀਂ,
ਐਤਕੀ ਸਾਰਿਆਂ ਨੇ ਆਪਣੇ ਆਪਣੇ ਟਰੈਕਟਰਾਂ ਜਿਹੜੀਆਂ ਕਮੀਆਂ ਸੀ ਉਹ ਕੱਢ ਕੇ ਆਉਣਾ, ਕਿਉਂਕਿ ਟਾਈਮ ਬਹੁਤ ਮਿਲ ਗਿਆ ਸੀ, 1 ਮਹੀਨੇ ਦਾ ਟਾਈਮ ਸੀ ਸਾਰਿਆਂ ਕੋਲ। ਠੀਕ ਹੈ, ਸਾਨੂੰ ਚੱਲ ਸਾਡੇ ਤਾਂ ਕੋਈ ਕਮੀ ਨਹੀਂ, ਵਧੀਆ ਹੀ ਸੀਗਾ, ਵਧੀਆ ਹੀ ਚੱਲਦਾ ਬਾਬੇ ਦੀ ਮਿਹਰ ਨਾਲ। ਖੇਤੀ ਵਾਲਾ,
ਆਪਣਾ ਹੈਗਾ ਵੀ ਖੇਤੀ ਵਾਲਾ ਹੀ ਆ, ਆਪਣਾ ਕਿਹੜਾ ਬਹੁਤ ਤਿੱਖਾ ਟਰੈਕਟਰ।
ਖੇਤੀ ਵਾਲਾ ਯਾਰ ਪੰਪ, ਸੱਚੀ ਇਹੀ ਗੱਲ ਆ, ਇਹਦਾ ਜਿਹੜਾ ਖੇਤੀ ਵਾਲਾ ਸੀ ਉਹਦਾ ਹੀ ਤੇਲ ਤੂਲ ਵਧਾਇਆ ਬਸ, ਚੂੜੀਆਂ ਜਿਹੜੀਆਂ ਹੈਗੀਆਂ ਸੀ ਉਹਨੂੰ ਹੀ ਵਧਾ ਲਿਆ ਬਸ ਆਪਾਂ। ਹੁਣ ਭਰਾਵਾ ਜਨਤਾ ਤਾਂ ਲਈ ਫਿਰਦੀ ਆ 45 50 ਸੀਸੀ ਤੇਲ, ਇੰਨਾ ਸਾਡੇ ਉਹ ਕਿੱਥੇ, ਅਸੀਂ ਤਾਂ ਮਸੀਂ 20 22 ਵਾਲੇ ਆ।
ਫੇਰ ਵੀ ਇੰਨੇ ਨਾਲ ਫੇਰ ਵੀ ਆਪਾਂ ਦੇਖ ਲਾ ਬਰਾਬਰ ਖੜਦੇ ਆ।
ਚਲੋ ਬਾਬਾ ਸੁੱਖ ਰੱਖੇ।
ਲੋ ਜੀ,
ਲਓ ਬਾਈ ਇੱਕ ਗੱਲ ਆ ਓਂਕਾਰ, ਸੱਚੀ ਯਾਰ ਜੈਨੂਅਨ ਜੀ ਹੋਇਆ ਕੀ, ਗਲਾਈਆਂ ਗਲੋਈਆਂ ਨਾਲ ਦੇਖਦਾ ਸੀ, ਹਲਕੀ ਹੁੰਦੀ ਜਾਂਦੀ ਹੌਲੀ ਹੌਲੀ।
ਹਲਕੀ ਹੁੰਦੀ ਜਾਂਦੀ, ਸਹੀ ਗੱਲ ਆ। ਪਹਿਲਾਂ ਦੋ ਜਣਿਆਂ ਨੇ ਚੱਕ ਕੇ ਰੱਖੀ ਆਪਾਂ
ਆ ਪਹਿਲਾਂ ਦੋ ਜਣੇ ਰੱਖੀ, ਫਿਰ ਕੱਲੇ ਦੇ ਆ ਗਈ।
ਲੈ ਹੁਣ ਵੀ ਪਰਫੈਕਟ ਹੀ ਆਇਆ ਤਾਂ ਥੋੜਾ ਜਿਹਾ।
ਥੋੜਾ ਜਿਹਾ ਫਰਕ ਪੈ ਗਿਆ ਇਹਦੇ ਵਿੱਚ।
ਥੋੜੀ ਜਿਹੀ ਪਿੱਛੇ ਕਰ ਲਈਏ ਮਾੜੀ ਜਿਹੀ, ਵਧੀਆ ਰਹੂਗੀ।
ਹੈਂ, ਕੜਾਈ ਦੇ ਦਈਏ ਵਿੱਚ
ਨਹੀਂ ਹਾਂ ਦੇਣੀ ਪੈਣੀ ਥੋੜੀ ਜਿਹੀ ਪਿੱਛੇ ਕਰ ਲਓ ਬਾਈ,
ਹਾਂ, ਕਰ ਲਈਏ ਹਨਾ।
ਫਿਰ ਮੂਹਰੋਂ ਦੂਜਾ ਚੱਲ
ਜ਼ਿਆਦਾ ਅੱਗੇ ਚਲੇ ਗਈ।
ਨੋ ਪ੍ਰੋਬਲਮ,
ਠੀਕ ਹੀ ਹੁੰਦਾ ਤਾਂ।
ਨਹੀਂ ਨਹੀਂ ਪਿੱਛੇ ਜਾਣੀ ਆ ਫਿਰ ਮੂਹਰੇ ਤੋਂ, ਹਾਂ ਸਹੀ ਆ, ਪਿੱਛੇ ਕਰ ਲਓ ਇਹਨੂੰ।
ਨੋ ਪ੍ਰੋਬਲਮ।
ਓਏ ਹੋਏ ਹੋਏ ਹੋਏ, ਜਾਨੇ ਮਨ ਨਜ਼ਾਰਾ ਆ ਗਿਆ, ਇਸਕੋ ਬੋਲਤੇ ਹੈ।
ਵਧੀਆ ਬਣ ਗਿਆ ਨਾ, ਜੈਨੂਅਨ ਜਿਹਾ ਬਣ ਗਿਆ ਕੰਮ।
ਹੈ ਉਹ ਯਾਰ ਬਾਹਲਾ ਹੀ ਸੋਹਣਾ ਲੱਗਿਆ ਆ, ਚੈੱਕ ਤਾਂ ਕਰੋ। ਆਏ ਹਾਏ ਹਾਏ ਹਾਏ, ਸਿਰਾ ਲੱਗ ਗਿਆ ਸਿਰਾ,
ਹਲੇ ਆਪਾਂ ਉਹ ਥੱਲਿਓ ਬੰਦ ਕਰ ਦੇਣਾ ਇਹਨੂੰ ਹੋਰ। ਠੀਕ ਨਹੀਂ ਅੰਕਲ?
ਬਿਲਕੁਲ। ਚੈੱਕ ਕਰੋ ਵੀਰੋ, ਲੁੱਕ ਬਾਹਲੀ ਸੋਹਣੀ ਆਈ ਆ ਯਾਰ, ਬਾਹਲੀ ਸੋਹਣੀ, ਨਜ਼ਰ ਨਾ ਲੱਗੇ ਬਸ।
ਇਹਨੂੰ ਆਪਾਂ ਕਿੰਨਾ ਕਿੰਨਾ ਜ਼ਿਆਦਾ
ਉਹ ਤਾਂ ਬਹੁਤ ਸੋਹਣੀ ਫਿੱਟ ਆ ਗਈ, ਬਸ ਥੋੜੀ ਜਿਹੀ ਅਲਟਰੇਸ਼ਨ ਹੋਰ ਕਰਨੀ ਪੈਣੀ ਆ, ਜੋ ਚੀਜ਼ ਆਪਾਂ ਨੂੰ ਚਾਹੀਦੀ ਆ ਉਸ ਹਿਸਾਬ ਨਾਲ। ਪਰ ਟੱਚ ਵੁੱਡ ਬਹੁਤ ਸੋਹਣਾ ਲੱਗਦਾ ਟਰੈਕਟਰ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਬਾਈ ਕਿੱਦਾਂ ਦਾ ਲੱਗਿਆ ਤੁਹਾਨੂੰ, ਕਿੱਦਾਂ ਦਾ ਨਹੀਂ। ਬਾਕੀ ਤਾਂ ਸਾਰੀ ਫਿਟਿੰਗ ਹੋ ਗਈ ਆਪਣੀ, ਤੇ ਬਸ ਹੁਣ ਜਿਹੜਾ ਸਲੈਂਸਰ ਫਿੱਟ ਕਰਨਾ ਆ ਉਹਦੀ ਜਗ੍ਹਾ ਬਣਾਉਣ ਦੇ ਆ, ਤੇ ਜਦੋਂ ਇਹਦੀ ਜਗ੍ਹਾ ਬਣ ਗਈ ਫਿਰ ਆਪਾਂ ਉਹਦੇ ਬਸ ਨਾਟ ਪਾਉਣੇ ਆ ਤੇ ਸ਼ੋ ਵੀ ਫਿੱਟ ਹੋ ਜਾਣੀ ਆ।
ਤੇ ਫਿਰ ਆਪਾਂ ਸਲੈਂਸਰ ਨੂੰ ਕਰਨਾ 4-5 ਇੰਚ ਛੋਟਾ, ਤੇ ਸਲੈਂਸਰ ਵੀ ਫਿੱਟ ਹੋ ਗਿਆ ਤੇ ਸ਼ੋਅ ਵੀ ਫਿੱਟ ਹੋ ਜਾਣੀ। ਬਸ ਹੁਣ ਕਲੰਪ ਤੇ ਉਹ ਪਾਉਣੀ ਆ, ਕੀ ਉਹਨੂੰ ਕਹਿੰਦੇ ਆ, ਡਾਕਟਰ ਟੇਪ ਲਾਉਣੀ। ਡਾਕਟਰ ਟੇਪ ਮੁੰਡਿਆਂ ਨੂੰ ਕਹੀ ਦੂਜੀ, ਉਹ ਲੈ ਆਏ ਪੇਪਰ ਵਾਲੀ। ਤੇ ਫਿਰ ਆਪਾਂ ਨਾ ਹੁਣ ਨਾ ਜ਼ਿਆਦਾ ਪੰਗਾ ਲੈਣਾ ਨਹੀਂ, ਤੇ ਆਪਾਂ ਕੀ ਕਰਨਾ, ਇਹਨੂੰ ਇਦਾਂ ਹੀ ਲੈ ਜਾਣਾ ਆ, ਠੀਕ ਹੈ। ਹਲੇ ਬਿਨਾਂ ਕਲੰਪ ਕਲੁੰਪ ਲਾਏ ਆਪਾਂ ਕਿਹੜਾ ਜ਼ੋਰ ਪਾਉਣਾ ਤੇ ਟੇਪਾਂ ਟੂਪਾਂ ਲਾ ਕੇ ਵਧੀਆ ਜਿਹਾ ਕਰਕੇ ਫਿਰ ਇਹਨੂੰ ਕਰਾਂਗੇ ਸੂਤ, ਹਨਾ, ਫਿਰ ਪੱਕੀ ਫਿੱਟ ਕਰ ਦਾਂਗੇ।
ਦੁਬਾਰਾ ਕਰੀ।
ਇਹਨੂੰ ਕਹਿੰਦੇ ਪਰਫੈਕਸ਼ਨ। ਇਹ ਇੱਧਰ ਨੂੰ ਘੁਮਾ ਥੋੜੀ ਜੀ, ਆਹ ਦੇਖ, ਐ ਚੰਨ ਵਰਗਾ ਮੂੰਹ ਦਿਖਾ ਦੇ ਵਿੱਚ। ਲਓ ਜੀ, ਇਹਨੂੰ ਕਹਿੰਦੇ
ਮੇਰਾ ਮੂੰਹ ਸਰ ਕਾਲਾ ਪੀਲਾ ਹੈ, ਇੱਕੋ ਜਿਹਾ ਹੋਣਾ।
ਲੈ ਵੀ ਮੁੰਡੇ ਨੇ ਸ਼ੋਅ ਵਾਲੇ ਟਾਈਮ ਚੈਬੇ ਕਰ ਰੱਖੇ,
ਪਰਫੈਕਸ਼ਨ। ਨਜ਼ਾਰਾ ਨਜ਼ਾਰਾ ਲਿਆਤਾ, ਨਜ਼ਾਰਾ ਜਿਹਨੂੰ ਕਹਿੰਦੇ ਆ ਪੂਰਾ।
ਜੈਨੂਅਨ ਵਾਲਾ ਕੰਮ ਕਰ ਦਿੱਤਾ। ਮਾੜਾ ਜਿਹਾ ਦੇਖ ਲਈ ਸਲਾਂਸਰ ਲਾ, ਮਾੜਾ
ਹੁਣ ਤੁਸੀਂ ਉੱਤੋਂ ਹੀ ਦੇਖੋ।
ਕਰਦੇ ਆਂ।
ਜਿਹਾ ਦੇਖ ਲਈ,
ਸਲੈਂਸਰ ਹੀ ਰੱਖ ਲਾ, ਸਲੈਂਸਰ ਹੀ ਰੱਖ ਕੇ ਪਤਾ ਲੱਗ ਜਾਣਾ।
ਮਾੜਾ ਜਿਹਾ ਹੈ ਫਰਕ ਉਦਾਂ ਵੈਸੇ। ਇੱਦਾਂ ਹੀ ਆ ਜਾਣਾ ਫਿੱਟ ਸ਼ਾਇਦ ਥੋੜੀ। ਨਹੀਂ ਨਹੀਂ, ਸੋਈ ਇੱਧਰ ਨੂੰ ਗਈ ਆ, ਸੈਂਟਰ 'ਚ ਹੀ ਆ ਫੇਰ ਤਾਂ।
ਸਹੀ ਆ।
ਓਕੇ ਰਿਪੋਰਟ ਹੈ ਕਲੰਪ।
ਲਓ ਜੀ, ਲੱਗ ਗਿਆ ਆ ਆਪਣਾ ਸਲੈਂਸਰ ਵੀ, ਠੀਕ ਹੈ। ਛੋਟਾ ਕਰਤਾ 5 ਇੰਚ ਇਹਨੂੰ, ਠੀਕ ਹੈ। ਹੁਣ ਦੇਖ ਜੈਨੂਅਨ ਜੀ ਲੁੱਕ ਬਣ ਗਈ। ਸਲੈਂਸਰ ਮਤਲਬ ਜ਼ਿਆਦਾ ਓਵਰ ਨਹੀਂ ਲੱਗਦਾ, ਪਹਿਲਾਂ ਬਹੁਤ ਓਵਰ ਜਿਹਾ ਲੱਗਣ ਡਿਆ ਸੀ ਉੱਪਰ ਨੂੰ। ਹਲੇ ਹੋਰ ਬਹਿਣਾ ਆ ਥੱਲੇ, ਸਲੈਂਸਰ ਬੈਠਾ ਨਹੀਂ ਹਲੇ ਪ੍ਰੋਪਰ, ਤੇ ਬਾਹਰ ਨੂੰ ਜਾਣਾ ਨਾਲੇ ਹਲੇ ਸਲੈਂਸਰ, ਇਹ ਅੰਦਰ ਨੂੰ ਸੈੱਟ ਹੋਇਆ ਆ ਹਲੇ ਦੇਖ।
ਥੋੜਾ ਚੱਲ ਜਾਣਾ ਹੋਰ ਇੰਚ ਤਾਂ।
ਲਓ ਜੀ ਵੀਰੋ, ਆਹ ਕਲੰਪ ਵੀ ਟਾਈਟ ਕਰਤੇ, ਇੱਥੇ ਤਿੰਨ ਤਿੰਨ ਕਲੰਪ ਪੈਂਦੇ ਕਰਤੇ ਆ ਇਸ ਪਾਸੇ। ਉਹ ਤੇਰੀ ਹੋ ਗਿਆ ਜੀ ਉਹੀ ਕੰਮ,
ਦੂਜਾ ਵੀ ਖਾਣਾ ਹੈ।
ਉਹ ਲੱਗ ਗਿਆ।
ਲੱਗ ਗਿਆ। ਆਏ ਹਾਏ ਹਾਏ, ਆਹ ਵੈਲਡਿੰਗ ਕੀਤੀ ਆ, ਆਹ ਬੱਤੀ ਲੱਗੀ, ਐ
ਕਿੱਥੇ ਲਵਾਇਆ?
ਉਹ ਦੇਖ ਕੇ ਕਰ ਲਿਆ
ਲੱਗੀ। ਚੱਲ ਬਚਾ ਰਹਿ ਗਿਆ ਉਹਦਾ,
ਇਹ
ਇਦਾਂ ਕਰ ਲਿਆ ਇਦਾਂ ਕਰ।
ਹਲਕਾ ਜਿਹਾ ਹੀ ਲੱਗਾ, ਹਲਕਾ ਜਿਹਾ ਹੀ ਲੱਗਾ।
ਉੱਤੇ ਹੀ ਬਤਾ ਦੇ। ਉਹਨੂੰ ਪਹਿਲਾਂ ਗਿਆ ਮੈਂ ਗਰਮ ਲਵਾ ਲਈ।
ਤੇ ਹਾਂ, ਤੇ ਬਸ ਬਾਕੀ ਕੰਮ ਡਨ ਹੋ ਗਿਆ ਆਪਣਾ, ਠੀਕ ਹੈ ਜੀ।
ਉਹਦਾ ਠੰਡੀਆਂ ਹੋ ਗਈਆਂ।
ਤੇ ਹੁਣ ਆਪਾਂ ਸ਼ੋਅ ਵੱਢਣ ਲੱਗੇ ਆ ਦੁਬਾਰਾ। ਕਿੱਥੋਂ ਵੱਢਣੀ ਆ ਮੁੰਡਿਓ, ਦੱਸੋ ਫਿਰ?
ਸ਼ੋਅ ਹੁਣ ਇੱਥੋਂ ਬੈਠਦੇ ਹਾਂ।
ਚੱਕੋ ਜੀ, ਇੱਥੋਂ ਵੱਢਣ ਲੱਗੇ ਆ, ਠੀਕ ਹੈ। ਇਹ ਤੇ ਤੇਰੀ ਭੈਣ ਹੁਣ ਦੂਏ ਪਾਸੇ ਲੱਗ ਗਿਆ, ਸੈੱਟ ਆ।
ਤੂੰ ਸਹੀ ਆ ਤਾਂ ਨੀਂਦ ਨੂੰ ਤਾਂ ਹੀ ਲੱਗਦੀ ਮੈਨੂੰ ਤਾਂ।
ਨੀਂਦ ਆਉਂਦੀ ਨੀਂਦ ਆਉਂਦੀ, ਸੈੱਟ ਹੋ ਗਿਆ।
ਝੋਕੇ ਲੱਗਣ ਲੱਗ ਗਏ ਹੁਣ, ਝੋਕੇ ਲੱਗਦੇ ਆ।
ਹਾਂ, ਹੁਣ ਓਕੇ ਹੋ ਗਿਆ ਕੰਮ। ਲਓ ਜੀ, ਤੇ ਹੁਣ ਆਪਾਂ ਨਾ ਏਅਰ ਫਿਲਟਰ ਵਾਲਾ ਜਿੱਦਾਂ ਪਹਿਲਾਂ ਉੱਪਰ ਨੂੰ ਕੱਢਿਆ ਸੀ ਨਾ ਆਪਾਂ, ਠੀਕ ਹੈ, ਸੇਮ ਉਦਾਂ ਹੀ ਕੱਢ ਦੇਣਾ, ਕਿਉਂਕਿ ਹੋਰ ਆਪਣੇ ਕੋਲ ਆਪਸ਼ਨ ਹੈ ਨਹੀਂ ਕੋਈ। ਤੇ ਇੱਥੋਂ ਸਹੀ ਹੈ, ਇੱਥੋਂ ਕੱਟ ਕੇ ਆਪਾਂ ਪਾਈਪ ਪਾ ਦੇਣਾ। ਫਿਲਹਾਲ ਤਾਂ ਆਪਾਂ ਇਹ ਚ MS ਦਾ ਪੀਸ ਪਾ ਦਾਂਗੇ, ਬਾਅਦ ਚ SS ਦਾ ਲਿਆ ਕੇ ਪਾ ਦਾਂਗੇ 2 ਫੁੱਟ ਦਾ, ਹਨਾ, ਉਹ ਸਹੀ ਰਹੂਗਾ। ਤੇ ਬਸ ਇਹ ਕੰਮ ਨਿਬੇੜ ਲਈਏ, ਫਿਰ ਸ਼ੋਅ ਲਾਈਏ ਤੇ ਕੰਮ ਡਨ। ਤੇ ਅੱਗੇ ਦੋ ਅੱਖਾਂ ਲਾ ਦਈਏ ਇਹਦੀਆਂ, ਠੀਕ ਹੈ ਜੀ। ਚਲੋ ਨਹੀਂ, ਦੋ ਅੱਖਾਂ ਅੱਗੇ ਇੱਥੇ ਲਾ ਦਿੰਨੇ ਆ, ਬਾਹਰ ਰੈਡ ਥੱਲੇ ਲਾ ਦਿੰਨੇ ਆ, ਠੀਕ ਹੈ ਜੀ।
ਦੋ ਅੱਖਾਂ ਹੁਣ ਲਾਉਣੀਆਂ ਕਿ ਹਾਂ ਇਹਨੂੰ ਪਹਿਲਾਂ ਹੁਣ ਗੋਲ ਕੱਟੀਏ।
ਓਕੇ, ਹਾਂ, ਪਹਿਲਾਂ ਇਹਦਾ ਕੰਮ ਨਿਬੇੜ ਦਈਏ।
ਗੋਲ ਕੱਟਣੀ।
ਮੈਂ
ਗੋਲੀ ਵਧੀਆ
ਲਓ ਜੀ, ਗੋਲ ਕੱਟ ਲੈਨੇ, ਭਾਵੇਂ ਚੌਰਸ ਕੱਟ ਲਓ, ਕੰਮ ਛੇਤੀ ਨਿਬੜਨਾ ਚਾਹੀਦਾ ਬਸ।
ਦੱਸ ਕਿੱਦਾਂ ਕੱਟਣੀ?
ਗੋਲ ਦਾ ਟਾਈਮ ਬਹੁਤ ਲਾਵਾਂ, ਕੀ ਫਾਇਦਾ, ਚੌਰਸ ਮਾਰ ਭੈਣ ਚੋ, ਕੱਟ ਸਿੱਧੇ ਕੱਢ ਦੇ ਪੀਸ ਬੁਰਕੀ ਜੀ ਵਿੱਚੋਂ ਆ। ਬਸ ਹਾਊਸ ਪੈਪ ਘੁਮਾ ਲਈ ਇੱਧਰ ਨੂੰ।
ਨਹੀਂ, ਗੋਲ ਵੀ ਉਹਦਾ ਭਾਈ ਸੋਹਣਾ ਲੱਗਣਾ ਯਾਰ।
ਇੱਦਾਂ ਇੱਦਾਂ ਕਰਦੇ, ਇੱਥੋਂ ਇੱਦਾਂ ਕਰਦੇ, ਇੱਥੋਂ ਇੱਦਾਂ ਕਰਦੇ, ਹਨਾ।
ਹਾਂ, ਗੋਲ ਸਹੀ ਲੱਗਣਾ ਯਾਰ, ਚੌਰਸ ਨਹੀਂ ਵਧੀਆ ਲੱਗਦਾ।
ਨਹੀਂ, ਮੈਂ ਕਹਿੰਦਾ ਨਾ, ਮੈਂ ਕਹਿੰਦਾ ਮੇਰੀ ਅੱਛਾ
ਸਾਰੇ ਹੁਣ ਚੀਜ਼ਾਂ ਆਪਾਂ ਗੋਲ ਕੀਤੀਆਂ ਭਾਜੀ ਤਾਂ ਕਰਕੇ।
ਇੱਥੋਂ ਇਦਾਂ ਕਰ।
ਅੱਛਾ, ਸਿੱਧਾ ਹੀ ਕੱਟ ਹੋਣਾ ਕਿਉਂਕਿ ਹਾਂ, ਇਹਦਾ ਦਿੱਕਤ ਆਉਣੀ। ਹਾਂ, ਸਹੀ ਹੈ, ਸਹੀ। ਚਲੋ ਕੱਟ ਲਓ ਫਿਰ ਸਿੱਧਾ ਹੀ, ਜਿੱਦਾਂ ਠੀਕ ਲੱਗਦਾ ਉਦਾਂ ਕੱਟ ਦਿਓ। ਓਕੇ ਜੀ। ਹਾਂਜੀ ਵੀਰੋ, ਸੋ ਜਿੰਨੀ ਫਿਟਿੰਗ ਸੀਗੀ ਉਹ ਮੈਂ ਕਰ ਲਈ। ਹੋਸ ਪਾਈਪਾਂ ਦੇ ਕਲੰਪ ਵੀ ਤੁਹਾਨੂੰ ਦਿਖਾਤੇ ਸੀ, ਦੋ ਦੋ ਕਲੰਪ ਹਲੇ ਫਿਲਹਾਲ ਲਾ ਲਿਆ ਕਿਉਂਕਿ ਇਹਨਾਂ ਤੇ ਲੱਗਣੀ ਆ ਟੇਪ ਦੂਜੀ, ਡਾਕਟਰ ਟੇਪ। ਤੇ ਸਲੈਂਸਰ ਇਹਨੂੰ ਇੱਕ ਆਪਾਂ ਸਪੋਰਟ ਲਾਉਣੀ ਆ ਤੇ ਏਅਰ ਫਿਲਟਰ ਦਾ ਪਾਈਪ ਵੀ ਉੱਥੋਂ ਕੱਢਤਾ ਆ। ਇਹ ਕੰਮ ਆਪਣੇ ਸਾਰੇ ਨਿਬੜ ਗਏ ਇਸ ਟਾਈਮ। ਬਸ ਆਪਣੇ ਦੋ ਹੀ ਕੰਮ ਰਹਿ ਗਏ, ਬਾਰ ਲਾਈਟ ਤੇ ਇੱਕ ਲਾਈਟਾਂ ਲਾਉਣ ਦਾ, ਠੀਕ ਹੈ। ਬਾਕੀ ਜਿੰਨਾ ਕੰਮ ਆ ਉਹ ਅਸੀਂ ਘਰ ਜਾ ਕੇ ਕਰਨਾ, ਇੱਥੇ ਦਾ ਕੰਮ ਆਪਣਾ ਨਿਬੜ ਜਾਣਾ ਆ, ਠੀਕ ਹੈ ਜੀ। ਇੱਥੋਂ ਡਨ ਹੋ ਜਾਣਾ ਸਾਰਾ ਕੰਮ। ਸਵੇਰ ਦੇ 3 ਵੱਜ ਗਏ ਆ, ਕੰਮ ਓਕੇ ਕਰ ਲਿਆ ਸਾਰਾ, ਮਰਗਾੜ ਤੋਂ ਵੀ ਚੁੱਕ ਲਈ। ਤੇ ਹੁਣ ਬਸ ਆਪਾਂ ਥੋੜਾ ਜਿਹਾ ਸ਼ੁਕਲਾ ਮੁਕਲਾ ਕਰਕੇ ਦੇਖਣਾ ਵੀ ਸਾਰੀਆਂ ਚੀਜ਼ਾਂ ਸਹੀ ਆ, ਠੀਕ ਹੈ। ਤੇ ਟਾਈਮ ਵੈਸੇ ਬਹੁਤ ਜ਼ਿਆਦਾ ਆ, ਤੇ ਆਪਾਂ ਦੇਖਦੇ ਆ ਭਾਈ, ਸੈਲਫ ਮਾਰਦੇ ਆ ਇਹਦੀ। ਸਤਨਾਮ ਸ਼੍ਰੀ ਵਾਹਿਗੁਰੂ, ਮਿਹਰ ਕਰੀ ਦਾਤਾ ਜੀ।
ਆ ਜਿਹੜਾ ਇਹਨਾਂ ਦੇ ਕਨੈਕਸ਼ਨ ਹੀ ਕੱਟ ਲਾ, ਪਰ ਰਹਿਣ ਦੇ, ਹੁਣ ਤੂੰ ਜਾਣਾ ਹਨਾ।
ਆ ਆ ਐ ਐ ਸਾਰਾ ਹਿਸਾਬ ਕਿਤਾਬ ਹੈਗਾ ਆ। ਹਾਏ ਹਾਏ।
ਹਾਂਜੀ। ਹਾਂ, ਕੀ ਕਹਿੰਦਾ? ਪੈਪ ਦੇ। Okay report.
ਆਂਢੀ ਗੁਆਂਢੀ ਸਾਰੇ ਠਾਲਤੇ ਹੋਣੇ ਹੁਣ।
ਗੁਆਂਢੀ ਠਾਲਤੇ ਨੇ।
ਗੁਆਂਢੀ ਸਾਰੇ ਠਾਲਤੇ ਹੋਣੇ ਓਏ। ਇਹ Majhail ਜਿਹੀ ਆਈ ਕਿੱਥੋਂ ਆ?
ਆ ਪੈਂਚ ਪਰੇ ਕਰ ਦੇਣਾ ਵੀ।
ਕਹਿੰਦੇ ਹੁਣੇ ਚੀਜ਼ ਕਿਹੜੀ ਆ ਗਈ
ਇਹ ਕੌਣ ਆ ਗਿਆ ਭਾਈ? ਓਕੇ।
ਸਟੈਂਡ ਕਰਦੀ ਆ, ਹਨਾ? ਜਦੋਂ ਆਪਾਂ ਪਹਿਲਾਂ ਇਹਨੂੰ ਤਿਆਰ ਕਰਦੇ ਹਾਂ, ਹੁਣ ਅਕਸਰ ਹੀ ਲੋਕ ਕਹਿ ਹੀ ਜਾਂਦੇ ਆ ਵੀ ਯਾਰ ਇੰਨੇ ਤਗੜੇ, ਓਨੇ ਤਗੜੇ। ਜਦੋਂ ਆਪਾਂ ਇਹਨੂੰ ਖੇਤੀ ਲਈ ਤਿਆਰ ਕਰਦੇ ਹਾਂ ਕਿਸੇ ਵੀ ਟਰੈਕਟਰ ਨੂੰ, ਉਹਦਾ ਪਰਪਸ ਬਹੁਤ ਵੱਖਰਾ ਹੁੰਦਾ ਯਾਰ। ਪਹਿਲੀ ਗੱਲ, ਆਪਣੇ ਕੋਲ ਲਿਮਟਿਡ ਸੰਦ ਹੁੰਦੇ ਆ, ਕਿਸੇ ਕੋਲ 8 ਦੀਆਂ ਤਵੀਆਂ, 8-8 ਦੀਆਂ, ਕਿਸੇ ਕੋਲ 10-10 ਦੀਆਂ, ਕਿਸੇ ਕੋਲ 11-11 ਦੀਆਂ, ਉਸ ਹਿਸਾਬ ਨਾਲ ਤਿਆਰ ਕਰਦੇ ਹਾਂ। ਹੁਣ ਜਦੋਂ ਮੇਲਿਆਂ ਲਈ ਤਿਆਰ ਕਰਦੇ ਹਾਂ, ਹੁਣ ਅਸਲੀ ਅੱਜ ਸਾਨੂੰ ਸਾਰਿਆਂ ਨੂੰ ਖੁਸ਼ੀ ਹੋ ਰਹੀ ਆ। ਇਹ 'ਚ ਆਪਾਂ ਕੋਈ ਨਹੀਂ, ਜਿੰਨੇ ਆਪਾਂ ਖਲੋਤੇ ਆ, ਅੱਜ ਸਾਨੂੰ ਖੁਸ਼ੀ ਆ ਵੀ ਅਸੀਂ ਟਰੈਕਟਰ ਸੋਹਣਾ ਤਿਆਰ ਕੀਤਾ। ਨਹੀਂ, ਖਿੱਲਰਵਾਂ ਜਿਹਾ ਬਹੁਤ ਸੀ ਯਾਰ ਕਦੀ।
ਹੂੰ, ਸਹੀ ਗੱਲ। ਹਾਂ।
ਬੇਸ਼ੱਕ ਨੰਬਰ ਪਾਉਣ ਡਿਆ ਸੀ ਟਰੈਕਟਰ, ਵਧੀਆ ਚੱਲਦਾ ਸੀ,
ਹਾਂ ਹਾਂ, ਹੁਣ ਮਤਲਬ ਕਿ
ਪਰ ਉਹ ਜਾਣੀ ਕਿ ਦੇਖਣ ਨੂੰ ਨਹੀਂ ਗੱਲ ਜੀ ਲੱਗਦੀ।
ਸਵਾਦ ਨਹੀਂ
ਹਾਂ
ਹਾਂ,
ਆਉਂਦਾ, ਠੀਕ ਹੈ।
ਹੁਣ
ਅੱਜ ਐਨ ਫਿਟਿੰਗ ਜੈਨੂਅਨ ਹੋ ਗਈ ਸਾਰੀ।
ਅੱਜ ਸਵਾਦ ਆਇਆ ਵੀ ਹਾਂ ਯਾਰ ਵਾਕਿਆ ਚੀਜ਼ ਹੈ।
ਹਾਂ ਹਾਂ,
ਇੱਕ ਸਭ ਤੋਂ ਬੜੀ ਪਰਸਨਲ ਜਿਹੜੀ ਵੱਡੀ ਪ੍ਰੋਬਲਮ ਲਾਈਟਾਂ,
ਲਾਈਟਾਂ ਲਾਈਟਾਂ ਅੱਖਾਂ 'ਚ ਬਹੁਤ ਪੈਂਦੀਆਂ ਕਹਿੰਦਾ।
ਲਾਈਟਾਂ ਬਹੁਤ ਯਾਰ ਸਿਰਾ।
ਹਾਂ
ਚਲੋ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀ ਚੀਜ਼ ਤਿਆਰ ਹੋ ਗਈ ਆ ਤੇ ਹੁਣ ਲਾਵਾਂਗੇ ਮੇਲੇ ਡਟ ਕੇ ਭਾਈ, ਕਰਾਂਗੇ।
ਓ
ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਸਾਰੇ ਜਾਣੇ ਕਿੱਦਾਂ ਆ ਕੰਮ, ਹਨਾ।
ਸਹੀ।
ਮਿਹਨਤ ਆਪਣੇ ਵੱਲੋਂ ਪੂਰੀ ਕੀਤੀ। ਦੇਖੋ ਬਾਈ, ਤੀਜੀ ਰਾਤ ਹੋ ਗਈ ਅੱਜ ਇੱਕ ਹਿਸਾਬ ਨਾਲ, ਤੀਜਾ ਦਿਨ ਚੜ੍ਹ ਚੱਲਿਆ, 3 ਵੱਜ ਗਏ।
ਹਾਂ ਹਾਂ, ਸਹੀ ਗੱਲ।
ਬਾਬੇ ਵੀ ਠਾਤੇ ਆ ਅੱਜ, ਬਾਬਿਆਂ ਤੋਂ ਪਹਿਲਾਂ ਹੋਕਾ ਦੇ ਦਿੱਤਾ।
ਹਾਂ,
ਬਾਬੇ ਵੀ ਕਹਿੰਦੇ ਨੇ ਕੰਜਰ ਕਿਹੜੇ ਕੰਮ ਦੇ।
ਸਹੀ।
ਲੱਗ ਦੇ ਗਵਾਂਢੀ ਕਹਿੰਦੇ ਲੱਗ ਗਿਆ।
ਹਾਂ, ਸੱਚ ਗਵਾਂਢੀ ਵੀ ਆ।
ਇਹ ਡਰ ਗਏ ਹੁਣ Majhail ਜੀ ਚੱਲੀ ਕਿਹੜੀ ਆ।
ਹਾਂ, ਉੱਠੇ ਉੱਠੇ ਹੋਣੇ, ਉੱਠੇ ਹੋਣੇ, ਉੱਠੇ ਉੱਠੇ ਹੋਣੇ,
ਯਾਰ ਜਦੋਂ ਇੱਥੋਂ ਗਿਆ ਆ ਉਦੋਂ ਪਤਾ ਲੱਗ ਗਿਆ ਟਰੈਕਟਰ।
ਹੁਣੀ ਹੋ ਗਿਆ ਇੱਥੋਂ ਤਾਂ।
ਉੱਠੇ ਹੋਣੇ।
ਹਾਂਜੀ ਵੀਰੋ, ਸੋ ਕੰਮ ਸਾਰਾ ਆਪਣਾ ਨਿਬੜ ਗਿਆ ਟਰੈਕਟਰ ਦਾ, ਓਕੇ ਹੋ ਗਿਆ। ਤੇ ਹੁਣ ਬਸ ਇਹਦਾ ਲਾਈਟਾਂ ਲੂਟਾਂ ਦਾ ਕਨੈਕਸ਼ਨ ਕਰਨੇ ਆ, ਉਹ ਆਪਾਂ ਸਵੇਰੇ ਕਰ ਲੈਣੇ ਆ ਕੇ, ਠੀਕ ਹੈ। ਤੇ ਹੁਣ ਬਸ ਸਾਰੇ ਹੀ ਰੈਸਟ ਕਰਾਂਗੇ ਬਾਈ, ਕਿਉਂਕਿ ਹੁਣ ਨੀਂਦ ਵੈਸੇ ਆਉਣ ਨਹੀਂ ਡਈ, ਪਰ ਮਜਬੂਰੀ ਨੂੰ ਜਾਣਾ ਪੈਣਾ ਵੀ ਸਵੇਰੇ ਉੱਠਣਾ ਵੀ ਆ। ਬਿਲਕੁਲ ਬਿਲਕੁਲ, ਕੰਮ ਵੀ ਕਰਨਾ ਆ। ਤੇ ਆਪਾਂ ਹੁਣ ਟਰੈਕਟਰ ਨੂੰ ਇੱਥੇ ਹੀ ਲਾ ਦੇਣਾ ਆ, ਠੀਕ ਹੈ। ਤੇ ਇਹਨੂੰ ਸਵੇਰੇ ਆ ਕੇ ਛੇੜਾਂਗੇ, ਠੀਕ ਹੈ। ਸਵੇਰੇ ਇਹਦਾ ਸਾਰਾ ਕੰਮ ਕਰਾਂਗੇ, ਕਿਉਂਕਿ ਮੇਨ ਹੁਣ ਵਾਇਰਿੰਗ ਦਾ ਹੀ ਕੰਮ ਰਹਿ ਗਿਆ। ਇੱਕ ਥੱਲੇ ਦੇ ਆਪਾਂ ਭੱਠੀ ਦੀ ਥੋੜ੍ਹੀ ਜਿਹੀ ਚੇਂਜ ਕਰਨੇ ਆ, ਭੱਠੀ ਕਰਕੇ ਸ਼ੋਅ ਤਾਂ ਤਾਂ ਫਿੱਟ ਕਰਤੀ ਵੀ ਇੱਕ ਵਾਰੀ ਫਿਟਮੈਂਟ ਵਗੈਰਾ ਤੁਹਾਨੂੰ ਦਿਖਾ ਦਾਂਗੇ ਸਾਰੀ, ਠੀਕ ਹੈ। ਫਿਰ ਭੱਠੀ ਦਾ ਜਿਹੜਾ ਵੀ ਸਮਾਨ ਚੇਂਜ ਕਰਨਾ ਉਹ ਕਰਕੇ, ਉਸ ਤੋਂ ਬਾਅਦ ਆਪਾਂ ਥੱਲੇ ਦੇ ਵੀ ਪੱਲੇ ਲਾ ਕੇ ਇਹਨੂੰ ਪੈਕ ਕਰ ਦੇਣਾ ਵਾਇਰਿੰਗ ਕਰਕੇ। Then ਆਪਣਾ ਟਰੈਕਟਰ ਬਿਲਕੁਲ ਰੈਡੀ ਆ, ਵਾਸ਼ਿੰਗ ਕਰਾ ਕੇ ਢੱਕ ਕੇ ਘਰੇ ਖੜਾ ਦਾਂਗੇ। ਫਿਰ ਜਿਹੜਾ ਮੇਲਾ ਲਾਉਣਾ ਹੋਊ ਉਹਦੀ ਤੁਹਾਨੂੰ ਅਪਡੇਟ ਮਿਲ ਜੂਗੀ। ਤੇ ਫਿਲਹਾਲ ਦਾ ਕੰਮ ਜਿਹੜਾ ਆਪਣਾ ਓਕੇ ਹੋ ਗਿਆ ਆ। ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਭਾਈ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਫਿਟਮੈਂਟ ਸਹੀ ਆ, ਸੋਹਣੀ ਆ, ਹੁਣ ਟਰੈਕਟਰ ਜੱਚਦਾ ਆ ਬਈ, ਮੈਨੂੰ ਬਹੁਤ ਸੋਹਣਾ ਲੱਗਦਾ। ਆਪਣੀ ਤਿਆਰ ਕੀਤੀ ਚੀਜ਼ ਦੀ ਤਾਰੀਫ ਨਹੀਂ ਕਰਨਾ, ਪਰ ਜੋ ਰਿਐਲਿਟੀ ਆ ਉਹ ਦੱਸਣ ਡਿਆ ਤੁਹਾਨੂੰ ਵੀ ਬਹੁਤ ਵਧੀਆ ਜਿਹੜੀ ਲੁੱਕ ਆ ਉਹ ਨਿਕਲ ਕੇ ਆਈ ਆ ਟਰੈਕਟਰ ਦੀ, ਠੀਕ ਹੈ। ਸੋ ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਦੱਸ ਦਿਓ ਵੀਰੋ। ਤੇ ਬਾਬਾ ਸੁੱਖ ਰੱਖੇ, ਇਦਾਂ ਹੀ ਆਪਾਂ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਉਹ ਤਿਆਰ ਕਰੀ ਜਾਣੀਆਂ, ਪ੍ਰੋਜੈਕਟ ਬਣਾਈ ਜਾਣੇ ਆ ਨਵੇਂ ਤੋਂ ਨਵਾਂ ਤੁਹਾਡੀ ਸਾਰਿਆਂ ਦੀ ਸਪੋਰਟ ਦੇ ਨਾਲ। ਬਾਕੀ ਆਪਣਾ ਪਿਆਰ ਬਣਾਏ ਰੱਖਿਓ ਵੀਰੋ। ਜਿਹੜੇ ਵੀ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਤਾਂ ਵੀਰੋ ਬਣਦਾ ਆ। ਬਾਕੀ ਹੋਰ ਵਧੀਆ ਵਧੀਆ ਰੀਲਾਂ ਦੇਖਣ ਲਈ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, Sahib Cheema06। ਹਲੇ ਇਹਦਾ ਹੋਰ ਵੀ ਆਪਾਂ ਕੰਮ ਕਰਾਉਣਾ, ਬ੍ਰਾਂਡਿੰਗ ਬਰੂੰਡਿੰਗ ਕਰਾਵਾਂਗੇ, ਠੀਕ ਹੈ। ਤੇ ਛੋਟੇ ਛੋਟੇ ਕੰਮ ਅਪਕਮਿੰਗ ਵਲੌਗਾਂ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਉਮੀਦ ਕਰਦਾ ਆ ਵੀ ਤੁਸੀਂ ਸਾਰੇ ਇਸ ਵਲੌਗ ਨੂੰ ਇੰਜੋਏ ਕਰੋਗੇ।